ਦੋਸਤੋ, ਵੀਡੀਓ ਨੂੰ ਨਾ ਨਾਲ ਦੀ ਨਾਲ ਅੱਗੇ ਸ਼ੇਅਰ ਵੀ ਕਰੀ ਚੱਲੋ, ਕਮੈਂਟ ਵੀ ਕਰੋ। ਜੋ ਵੀ ਵੀਰ ਚੈਨਲਾਂ ਵਾਲੇ ਇਹ ਧਰਨੇ ਦੀ ਵੀਡੀਓ ਪਾਉਂਦੇ ਨੇ ਤਾਂ ਉਹਦੀ ਰੀਚ ਬਿਲਕੁਲ ਘਟਾਈ ਹੋਈ ਆ। ਇਹ ਤੁਸੀਂ ਸਾਥ ਜ਼ਰੂਰ ਦਿਵੋ, ਇਹਨੂੰ ਨਾਲ ਦੀ ਨਾਲ ਸ਼ੇਅਰ ਤੇ ਕਮੈਂਟ ਕਰੋ ਤਾਂ ਜੋ ਫੇਸਬੁੱਕ ਜਿਹੜਾ ਸਾਡੀਆਂ ਵੀਡੀਓ ਹਰੇਕ ਬੰਦੇ ਤੱਕ ਪਹੁੰਚਾਵੇ, ਉਹਦੇ ਅੱਤਿਆਚਾਰ ਦਾ ਜਿਹੜਾ ਆਪਾਂ ਨੂੰ ਪਤਾ ਲੱਗੇ। ਨਾਲ ਦੀ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ। modi ਸਰਕਾਰ ਦਾ ਕਹਿਰ ਦੇਖੋ। ਇਹ ਹੁਣ ਆਪਣੇ ਜਿਹੜੇ ਕਿਸਾਨ ਵੀਰ ਨੇ ਸ਼ਾਂਤਮਈ ਢੰਗ ਦੇ ਨਾਲ ਬੈਠੇ ਆਪਦੇ ਹੱਕਾਂ ਦੀ ਲੜਾਈ ਲੜ ਰਹੇ ਨੇ। ਉਧਰੋਂ ਜਿਹੜੀ ਖੱਟੜ ਖੱਟਰ ਸਰਕਾਰ ਆ, ਆਪਣਾ ਜਿਹੜਾ ਆਪਣੇ ਏਰੀਏ ਦੇ ਵਿੱਚ ਆ ਕੇ, ਹਾਲਾਂਕਿ ਜਿਹੜਾ ਬੈਰੀਗੇਟ ਆ ਟੋਲ ਪਲਾਜ਼ਾ ਤੱਕ, ਉਦੋਂ ਅੱਗੇ ਜਾ ਕੇ ਉਹਨਾਂ ਦਾ ਏਰੀਆ ਸ਼ੁਰੂ ਹੁੰਦਾ। ਜਿਹੜਾ ਦਰਿਆ ਜਦੋਂ ਤਾਂ ਪਾਣੀ ਆਉਂਦਾ ਇਹਦੇ 'ਚ ਇਹਦੀ ਮਾਰ ਹੁੰਦੀ ਆ ਤਾਂ ਉਹ ਪੰਜਾਬ ਝੇਲਦਾ, ਆਪਣੇ ਜਿਹੜੇ ਹਜ਼ਾਰਾਂ ਏਕੜ ਉਹ ਤਬਾਹ ਕਰ ਜਾਂਦਾ। ਉਹ ਪੁਲ ਦੇ ਉੱਪਰ ਆ ਕੇ ਬੈਰੀਗੇਟ ਲਾ ਕੇ ਬੜੇ ਬੜੀਆਂ ਕੰਧਾਂ ਕਰਕੇ ਉਧਰੋਂ ਰਫਲਾਂ ਗੋਲੀਆਂ ਚਲਾ ਰਹੀ ਆ, ਅੱਥਰੂ ਗੈਸ ਦੇ ਗੋਲੇ, ਗੋਲੀਆਂ ਦਾ ਯਾਨੀ ਮੀਂਹ ਵਰਾਇਆ ਪਿਆ। ਆਪਣੇ ਦੇਖੋ ਹੱਕਾਂ ਲਈ ਆਪਦੇ ਆਪਦੀ ਪੰਜਾਬ ਦੀ ਧਰਤੀ ਤੇ ਬੈਠਿਆਂ ਨੂੰ ਤੰਗ ਕਰ ਰਹੀ ਆ modi ਸਰਕਾਰ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਜਿਹੜੀਆਂ ਉਹਦੀਆਂ modi ਸਰਕਾਰ ਦੀਆਂ ਹਰਕਤਾਂ ਨੇ, ਆ ਆਉਣ ਵਾਲਾ ਦੋ ਹਜ਼ਾਰ ਚੌਵੀ ਆ, ਉਹਦੇ ਚੰਗਾ ਰਹੂ ਜੇ modi ਉਹ ਇਹ ਮੰਨ ਜਵੇ, ਸਾਡੀਆਂ ਮੰਗਾਂ ਜਿਹੜੀਆਂ ਉਹ ਕਬੂਲ ਕਰ ਲਵੇ। ਨਹੀਂ ਤਾਂ ਕੋਈ ਗੱਲ ਨਹੀਂ, ਜੇ ਸਾਨੂੰ ਉਹ ਅੱਗੇ ਹਰਿਆਣੇ 'ਚ ਨਹੀਂ ਵੜਨ ਦਿੰਦਾ ਤਾਂ ਹਰਿਆਣੇ ਦੇ ਵੀਰਾਂ ਦਾ ਬੜਾ ਧੰਨਵਾਦ ਆ। ਉਹ ਕਹਿੰਦੇ ਵੀ ਸਾਡੀਆਂ ਫਸਲਾਂ 'ਚ ਹੀ ਲੰਘ ਜਾਓ, ਪਰ ਜਿਹੜਾ ਮੇਨ ਇੱਕੋ ਪੁਲ ਪੈਂਦਾ ਜਿੱਥੋਂ ਦੀ ਲੰਘਣਾ, ਇਹਨਾਂ ਨੇ ਪਾਣੀ ਦੇ ਵਿੱਚ ਵੀ ਕੈਮੀਕਲ ਸੱਟਤਾ, ਜਿਹਦੀ ਜਾਣੀ ਇੰਨੀ ਜ਼ਿਆਦਾ ਗੰਦੀ ਸਮੈਲ ਆ ਤੇ ਪੈਰ ਖਰਾਬ ਕਰ ਦੂ। ਉਹ ਪਤਾ ਨਹੀਂ ਕਿੰਨਾ ਜ਼ਹਿਰੀਲਾ ਕੈਮੀਕਲ ਆ। ਇਹ ਮਜਬੂਰੀ ਆ ਵੀ ਪੁਲ ਦੇ ਉੱਤੋਂ ਦੀ ਜਾਣਾ ਪੈਣਾ, ਪਰ ਜਦੋਂ ਵੀ ਪੁਲ ਦੇ ਕੋਲ ਸੰਗਤਾਂ ਲੰਘਦੀਆਂ ਨੇ ਤਾਂ ਇਹ ਉਧਰੋਂ ਅੱਥਰੂ ਗੈਸ ਦੇ ਗੋਲੇ ਆਪਣੇ ਇਕੱਠ ਦੇ ਵਿੱਚ ਮਾਰਦਾ, ਚਾਹੇ ਉਹ ਲੋਕਾਂ ਦੇ ਸਿਰ ਤੇ ਲੱਗਣ, ਉਹ ਇੰਨਾ ਜ਼ਿਆਦਾ ਖਤਰਨਾਕ ਆ। ਉਧਰ ਅੱਜ ਇੱਕ Khanori ਬਾਰਡਰ ਤੇ ਜਵਾਕ ਵੀ ਸ਼ਹੀਦ ਹੋ ਗਿਆ, ਦੋ ਭੈਣਾਂ ਦਾ ਇੱਕ ਇਕੱਲਾ ਭਰਾ ਸੀ। ਉਹ ਪਰਿਵਾਰ ਦੀ ਵੀ ਵੱਧ ਤੋਂ ਵੱਧ ਮਦਦ ਕਰਿਓ। ਇੱਥੇ ਵੀ ਅੱਤਿਆਚਾਰ ਪੂਰਾ ਫੁੱਲ ਹੋਇਆ। ਇਹ Sambhu ਬਾਰਡਰ ਦੀਆਂ ਤਸਵੀਰਾਂ ਨੇ। ਸਾਡਾ ਚੈਨਲ ਜਿੰਨੇ ਜੋਗੇ ਆ, ਦੇਖੋ ਗੋਦੀ ਮੀਡੀਆ ਤਾਂ ਆਪਣੇ ਉਲਟ ਬੋਲਦਾ, ਅੱਤਵਾਦੀ ਦੱਸਦਾ, ਪਰ ਜਿਹੜੀ ਆ ਅਸਲ ਸੱਚਾਈ ਆ ਤੁਹਾਡੇ ਸਾਹਮਣੇ ਅਸੀਂ ਨਾਲ ਦੀ ਨਾਲ ਲਿਆਉਂਦੇ ਆ। ਆ ਉਧਰੋਂ ਅੱਥਰੂ ਗੈਸ ਦੇ ਖੜਕੇ ਦੇ ਵਿੱਚ ਉੱਦਾਂ ਬਾਰਾਂ ਬੋਰ ਦੇ ਭਾਨੇ ਸਿੱਧੂ ਵੀਰ ਨੇ ਵੀ ਦਿਖਾਇਆ ਸੀ, ਤਾਂ ਜਿਹੜੇ ਖੋਲ ਮਿਲੇ ਸੀ ਨਾਲ ਜਿਹੜੀਆਂ ਨੇ ਪਲਾਸਟਿਕ ਦੀਆਂ ਗੋਲੀਆਂ ਮਾਰਦਾ, ਉਹਦੇ ਜੇ ਕਿਸੇ ਦੇ ਸਿਰ 'ਚ ਲੱਗੀ ਤਾਂ ਉਹਦੇ ਨਾਲ ਮੌਤ ਵੀ ਹੋ ਸਕਦੀ ਆ।